ਵੇ ਮੈਂ ਸੱਸ ਕੁੱਟਣੀ, ਵਿੱਚ ਬੋਲੀਂ ਨਾ ਤੂੰ, ਵੇ ਮੈਂ ਸੱਸ ਕੁੱਟਣੀ।
ਹਾਏ ਓ ਮੇਰਿਆ ਰੱਬਾ, ਕੀ ਕਰਾਂ ਮੈਂ? ਮੇਰੀ ਤੇ ਜਾਨ ਨਿਕਲਣ ਡਈ ਆ। ਇੱਥੇ ਤਾਂ ਕੁਛ ਵੀ ਨਹੀਂ ਮਿਲਿਆ ਮੈਨੂੰ। ਜੇ ਮੈਂ ਹੁਣ ਬਾਹਰ ਗਿਆ ਤੇ ਇਹਨਾਂ ਨੇ ਬਾਹਰ ਵੀ ਨਹੀਂ ਜਾਣ ਦੇਣਾ ਮੈਨੂੰ। ਕੀ ਕਰਾਂ ਰੱਬਾ, ਮੈਨੂੰ ਲੱਗਦਾ ਇਦਾਂ ਹੀ ਮਰ ਜਾਣਾ, ਮੇਰੀ ਜਾਨ ਨਿਕਲ ਜਾਣੀ ਆ।
ਚੱਲ ਹਾਂ, ਇੱਧਰ ਆ।
ਹੋਇਆ ਕੀ ਆ?
ਕਲੈਣਿਆ, ਕਲੈਣਿਆ, ਤੂੰ ਬਾਜ ਨਹੀਂ ਨਾ ਆਉਂਦਾ ਆਪਣੀਆਂ ਆਦਤਾਂ ਤੋਂ।
ਮਾਤਾ, ਹੋਇਆ ਕੀ ਆ? ਗੱਲ ਤੇ ਦੱਸ।
ਹੈ ਵੇ, ਮੈਨੂੰ ਪੁੱਛਦਾ ਹੋਇਆ ਕੀ ਆ? ਕਦੋਂ ਦਾ ਬਾਥਰੂਮ 'ਚ ਵੜਿਆ, ਮੈਂ ਉਦੋਂ ਦੀ ਉੱਥੇ ਬਹਿ ਕੇ ਤੇਰੇ ਵੱਲ ਵੇਖਣ ਡਈ ਆ, ਤੂੰ ਆਪਣੇ ਲੱਛਣਾਂ ਤੋਂ ਨਹੀਂ ਹਟਦਾ।
ਮਾਤਾ, ਤੁਹਾਡਾ ਉਦਾਂ ਹੀ ਦਿਮਾਗ ਖਰਾਬ ਹੋ ਗਿਆ ਵਾ, ਹੈਂ? ਕੀ ਕਰਕੇ ਆਇਆ ਮੈਂ ਬਾਥਰੂਮ ਦੇ ਵਿੱਚ? ਲੈ ਤਲਾਸ਼ੀ ਲੈ ਲੈ, ਮੇਰੇ ਕੋਲ ਕੁਛ ਹੈਗਾ ਵਾ? ਬਾਥਰੂਮ 'ਚ ਜਾ ਕੇ ਵੇਖ ਲੈ, ਹੈਗਾ ਕੁਛ?
ਤੂੰ ਹੋਰ ਕੀ ਕਰਦਾ ਇੰਨੇ ਚਿਰਾਂ ਦਾ ਉੱਥੇ?
ਕੀ ਕਰਦਾ ਇੰਨੇ ਚਿਰਾਂ ਦਾ? ਐਵੇਂ ਬੇਵਜ੍ਹਾ ਸ਼ੱਕ ਕਰੀ ਜਾਣਾ ਹੁੰਦਾ ਵਾ।
ਓ ਤੂੰ ਨਹੀਂ ਹਟਦਾ, ਮੈਨੂੰ ਪਤਾ ਤੇਰੀਆਂ ਆਦਤਾਂ ਦਾ, ਤੂੰ ਬਹੁਤ ਔਂਤਰਾ ਬੰਦਾ ਵਾ।
ਉਹ ਮੈਂ ਜਦੋਂ ਕਹਿਣ ਡਿਆ ਤਲਾਸ਼ੀ ਲੈ ਲਾ, ਵੇਖ ਲੈ ਮੈਨੂੰ, ਉੱਥੇ ਜਾ ਕੇ ਵੇਖ ਲੈ ਕੋਈ ਚੀਜ਼ ਹੈਗੀ ਆ। ਜੇ ਮੈਂ ਹੁਣ ਛੱਡਣ ਡਿਆ ਵਾਂ ਤਾਂ ਤੁਸੀਂ ਮੈਨੂੰ ਛੱਡਣ ਨੂੰ ਨਹੀਂ ਦਿੰਦੇ। ਜੇ ਏਦਾਂ ਹੀ ਸ਼ੱਕ ਕਰਨਾ ਵਾ ਨਾ ਮੇਰੇ ਤੇ, ਤਾਂ ਠੀਕ ਆ ਫਿਰ, ਇਹਦੇ ਨਾਲੋਂ ਤਾਂ ਚੰਗਾ ਫਿਰ ਮੈਂ ਆਪਣੀਆਂ ਪਹਿਲੀਆਂ ਵਾਲੀਆਂ ਆਦਤਾਂ ਫੜ ਲਾਂ, ਕਰੀ ਜਾਂਦਾ ਫਿਰ ਮੈਂ ਸਾਰਾ ਕੁਛ। ਸਾਥ ਦੇਣ ਦੀ ਬਜਾਏ ਉੱਤੋਂ ਸ਼ੱਕ ਕਰਨ ਡੇ ਮੇਰੇ ਤੇ।
ਓ ਭਰਾਵਾ, ਮੈਨੂੰ ਨਹੀਂ ਉਹ ਤੇਰੇ ਤੇ ਯਕੀਨ ਆਉਣ ਡਿਆ ਜੇ।
ਤੁਹਾਨੂੰ ਨਹੀਂ ਮੇਰੇ ਤੇ ਯਕੀਨ ਆਉਣਾ, ਤੇ ਜੇ ਇਹੋ ਗੱਲਾਂ ਕਰਨੀਆਂ ਨਾ ਬਾਰ-ਬਾਰ, ਤਾਂ ਠੀਕ ਆ, ਫਿਰ ਮੈਂ ਉਸੇ ਰਸੇ ਪੈੜੇ ਤੁਰ ਪੈਣਾ, ਫਿਰ ਕਰ ਲਿਓ ਜੋ ਕਰਨਾ ਵਾ।
ਉਹ ਹਟ ਜਾ ਭਰਾਵਾ, ਮੈਂ ਤੈਨੂੰ ਇਹੋ ਕਹਿੰਦੀ ਉਹ ਹਟ ਜਾ ਇਹਨਾਂ
ਹਟਣ ਹੀ ਡਿਆ ਵਾਂ, ਹਟਣ ਹੀ ਡਿਆ ਵਾਂ, ਕੀ ਡਿਆ ਵਾਂ ਕਰਨ ਮੈਂ? ਮਰਨ ਡਿਆ ਵਾਂ ਮੈਂ ਤੇ। ਦਿਮਾਗ ਖਰਾਬ ਕੀਤਾ ਤੁਸੀਂ। ਆ ਵੇਖ ਲਾ, ਵੇਖ ਲਾ, ਨਿਸ਼ਾਨ ਹੈਗਾ ਕੋਈ? ਹੈਗਾ ਸੂਈ ਦਾ ਕਿਤੇ ਨਿਸ਼ਾਨ? ਅੰਦਰ ਜਾ ਕੇ ਮੈਂ ਤੜਫ ਕੇ ਆਇਆ ਵਾਂ, ਮਨ ਬੰਨਣ ਡਿਆ ਆਪਣਾ ਕਿ ਨਹੀਂ ਜਾਣਾ ਹੁਣ ਮੈਂ ਬਾਹਰ, ਨਹੀਂ ਕਰਨਾ ਆਹ ਕੰਮ। ਸ਼ੱਕ ਕਰਦੇ ਆ ਮੇਰੇ ਤੇ, ਸਾਥ ਦੇਣਾ ਛੱਡਿਆ, ਗੱਲਾਂ ਹੀ ਕਰਨੀਆਂ ਆਉਂਦੀਆਂ ਵਾ ਤੁਹਾਨੂੰ। ਮੈਨੂੰ ਪਤਾ ਵਾ ਮੈਨੂੰ ਕਿੰਨੀ ਤਕਲੀਫ ਹੋਣ ਡਈ ਆ ਛੱਡਣ ਦੇ ਵਿੱਚ।
ਵੇ ਪੁੱਤ, ਕੀ ਕਰਾਂ, ਤੇਰੀ ਮਾਂ ਵਾਂ, ਖਬਰਾਂ ਸੁਣਦੀ ਆ, ਕੋਈ ਉੱਥੇ ਟੀਕਾ ਲਾ ਕੇ ਪਿਆ ਹੁੰਦਾ, ਕੋਈ ਉੱਥੇ ਪਿਆ ਹੁੰਦਾ, ਉਹ ਗੱਲਾਂ ਚੇਤੇ ਆ ਜਾਂਦੀਆਂ ਤੇ ਫਿਰ ਮੇਰਾ ਮਨ ਬੜਾ ਡਰਦਾ ਈ ਓ। ਬਾਕੀ ਹੋਰ ਵੀ ਤੇਰੇ ਸਿਰ ਤੇ ਹੁਣ ਜ਼ਿੰਮੇਵਾਰੀ ਪੈਣ ਵਾਲੀ ਆ। ਉਹ ਨਾ ਹੋਵੇ ਕੋਈ ਨਿੱਕਾ ਜਿਹਾ ਜੀ ਸਾਡੇ ਘਰ ਆਵੇ ਤੇ ਮੇਰਾ ਪੁੱਤ ਐਡਾ ਵੱਡਾ ਪਲਿਆ ਪਲੋਸਿਆ ਚੱਲ ਜੇ, ਮੈਂ ਕੀ ਕਰਾਂ? ਦੱਸ ਮੈਨੂੰ ਪਹਿਲਾਂ, ਮੈਨੂੰ ਬੜੀ ਟੈਨਸ਼ਨ ਆਉਂਦੀ ਓ ਤੇਰੀ। ਹਟ ਜਾ ਇਹਨਾਂ ਕੰਮਾਂ ਤੋਂ।
ਉਹ ਮਾਤਾ, ਹਟਣ ਡਿਆ, ਹੌਲੀ ਹੌਲੀ ਛੱਡਣ ਤੇ ਡਿਆ ਹੁਣ, ਹੈਂ, ਤੁਹਾਡੇ ਸਾਹਮਣੇ ਹੀ ਆ।
ਹਟ ਜਾ ਪੁੱਤ, ਬਚਾ ਲਾ ਆਪਣੀ ਜ਼ਿੰਦਗੀ।
ਠੀਕ ਆ।
ਜ਼ਿੰਦਗੀ ਨਹੀਂ ਉਹ ਬਾਰ-ਬਾਰ ਲੱਭਣੀ।
ਉਹ ਠੀਕ ਆ ਮਾਤਾ, ਤੁਸੀਂ ਯਕੀਨ ਕਰੋਗੇ, ਯਕੀਨ ਕਰੋਗੇ ਤੇ ਫੇਰ ਹੀ ਗੱਲ ਬਣਨੀ ਆ। ਜੇ ਤੁਸੀਂ ਇਦਾਂ ਯਕੀਨ ਮੇਰਾ ਵੀ ਸੁੱਟੋਗੇ ਨਾ, ਤੇ ਫੇਰ ਨਹੀਂ ਜੇ ਗੱਲ ਬਣਨੀ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਨਾ।
ਆ ਜਿਹੜੇ ਪੱਛੀ ਲੱਗਣੇ ਨਸ਼ੇ ਆ ਨਾ, ਇਹ ਨਹੀਂ ਉਹ ਮੁੱਕਣੇ, ਇਹ ਦੁਨੀਆ ਤੇ ਇਦਾਂ ਹੀ ਰਹਿਣੇ ਆ ਤੇ ਬੰਦੇ ਜਾਈ ਜਾਂਦੇ ਈ ਓ, ਜਾਨਾਂ ਮੁੱਕਦੀਆਂ ਜਾਣ ਡਈਆਂ ਵਾ, ਘਰਾਂ ਦੇ ਘਰ ਖਾਲੀ ਹੋਈ ਜਾਣ ਡੇ। ਮਾਵਾਂ ਨੂੰ ਪੁੱਛ ਕੇ ਵੇਖੋ ਕੀ ਹਾਲ ਬਣ ਡਿਆ ਮਾਵਾਂ ਦਾ।
ਠੀਕ ਆ ਮਾਤਾ, ਬੱਸ ਕਰ ਹੁਣ, ਕਿੰਨਾ ਕੁ ਲੈਕਚਰ ਦੇਣਾ ਈ ਓ? ਬੱਸ ਕਰ।
ਕੀ ਕਰਾਂ ਭਰਾਵਾ, ਲੈਕਚਰ ਨਾ ਦੇਵਾਂ ਤੇ ਕੀ ਕਰਾਂ? ਮੇਰੀ ਤੇ ਜਿੱਦਾਂ ਆਂਦੇ ਹੁੰਦੇ ਵੀ ਧਿਆਨ ਹੀ ਇੱਥੇ ਲੱਗਾ ਰਹਿੰਦਾ 24 ਘੰਟੇ, ਮੈਨੂੰ ਨਹੀਂ ਉਹ ਹੋਰ ਕੁਛ ਵੀ ਸੁੱਝਦਾ।
ਮੈਂ ਤੇ ਕਹਿੰਨਾ ਡਾਕਟਰ ਦੀ ਸਲਾਹ ਲੈ ਮਾਤਾ, ਉਹਨੂੰ ਕਹਿ ਇਦਾਂ ਯਕਦਮ ਨਹੀਂ ਛੱਡਿਆ ਜਾਣਾ, ਮੈਂ ਮਰ ਮੁਰ ਜਾਣਾ ਈ ਵਿੱਚ। ਥੋੜੀ ਬਹੁਤੀ ਉਹਨੂੰ ਕਹਿ ਕੋਈ ਉਹੋ ਜਿਹੀ ਗੋਲੀ ਪਾ ਦੇ ਜਿਹਦੇ ਨਾਲ ਮੇਰੀ ਦਿਹਾੜੀ ਲੰਘ ਜਾ ਕਰੇ। ਰਾਤ ਨੂੰ ਤਾਂ ਮੈਂ ਉਦਾਂ ਹੀ ਨਹੀਂ ਸੌਂਦਾ, ਹੁਣ ਤਾਂ ਮੈਨੂੰ ਦਿਨੇ ਵੀ ਤੜਫਦਾ ਰਹਿਣਾ ਆ ਮੈਂ।
ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਕਿਸੇ ਡਾਕਟਰ ਨਾਲ ਗੱਲ ਕਰਦੀ ਆ ਤੇ ਤੈਨੂੰ ਨਾਲ ਦਵਾਈ ਦਵਾਉਨੇ ਆ ਤੇ ਮੇਰਾ ਪੁੱਤ ਦਵਾਈ ਖਾ, ਸੋਨੇ ਵਰਗਾ ਬਣ ਜਾ।
ਠੀਕ ਆ।
ਮੰਮੀ, ਕਿਹੜੀ ਗੱਲੋਂ ਇੰਨਾ ਬੋਲ ਬੁਲਾਈਆ ਹੋਣ ਡਿਆ ਸੀ ਤੁਹਾਡਾ ਵਿੱਕੀ ਨਾਲ?
ਉਹ ਨਹੀਂ ਧੀਏ, ਬੋਲ ਬੁਲਾਈਆ ਕੋਈ ਨਹੀਂ ਹੋਣ ਡਿਆ। ਉਹ ਆਖਣ ਡਿਆ ਸੀ ਵੀ ਮੰਮੀ, ਮੇਰਾ ਸਰੀਰ ਜਿਹੜਾ ਨਾ ਬੜਾ ਟੁੱਟਣ ਭੱਜਣ ਡਿਆ ਵਾ ਤੇ ਮੈਨੂੰ ਤੰਗੀ ਬੜੀ ਆ, ਤੇ ਉਹ ਮੈਂ ਡਈ ਉਹਦੇ ਨਾਲ ਗੱਲਬਾਤ ਕਰਨ।
ਮੰਮੀ, ਇਹ ਤੇ ਗੱਲ ਤੁਹਾਡੀ ਸਹੀ ਆ। ਸਾਰੀ ਰਾਤ ਨਹੀਂ ਚੱਜ ਨਾਲ ਸੌਂਦੇ, ਲੱਤਾਂ ਚੁੱਕ ਚੁੱਕ ਕੇ ਮਾਰਦੇ ਰਹਿੰਦੇ ਆ, ਕਦੀ ਉੱਠ ਜਾਂਦੇ ਆ, ਕਦੀ ਲੰਮੇ ਪੈ ਜਾਂਦੇ ਆ।
ਇਹੋ ਤੇ ਮੈਨੂੰ ਕਹਿਣ ਡਿਆ ਵੀ ਮੰਮੀ, ਰਾਤ ਨੂੰ ਮੈਨੂੰ ਨੀਂਦ ਵੀ ਨਹੀਂ ਆਉਂਦੀ, ਸਾਰੀ ਰਾਤ ਮੈਂ ਜਾਗ ਕੇ ਕੱਢਦਾ ਵਾਂ। ਤੇ ਪ੍ਰੀਤ, ਆਪਾਂ ਇਦਾਂ ਕਰੀਏ, ਆਈ ਹਸਪੀਟਲ ਚੱਲੀਏ, ਨਾਲੇ ਤੇਰਾ ਕਾਰਡ ਬਣਾ ਲਿਆਈਏ ਤੇ ਨਾਲੇ ਇਹਦੀ ਦਵਾਈ ਦਾ ਕੋਈ ਉੱਥੇ ਚਾਰਾ ਕਰੀਏ ਤੇ ਇਹਨੂੰ ਦਵਾਈ ਖਵਾਲੀਏ ਨਾਲ।
ਤੇ ਕੋਈ ਨਹੀਂ ਮੰਮੀ, ਇਦਾਂ ਹੀ ਕਰ ਲੈਨੇ ਆ, ਗਲੋਂ ਗੰਦ ਤੇ ਲੱਥੂਗਾ ਨਾ।
ਆਹੋ, ਫਿਰ ਜਦੋਂ ਉਹ ਡਿਆ ਕੋਸ਼ਿਸ਼ ਕਰਨ ਗੰਦ ਲਾਹੁਣ ਦੀ ਤੇ ਉਹਨੇ ਫਿਰ ਲਾਹ ਹੀ ਦੇਣਾ ਵਾ। ਹੁਣ ਫਿਰ ਅਸੀਂ ਵੀ ਨਾਲ ਹਿੰਮਤ ਕਰੀਏ ਨਾ ਥੋੜੀ ਬਹੁਤੀ।
ਤੇ ਕੋਈ ਨਹੀਂ, ਬਸ ਮੈਂ ਚਾਹ ਪਿਆਲਦਾ, ਫਿਰ ਚੱਲ ਤੁਰ ਪੈਨੇ ਹੈਂ।
ਚੱਲ ਠੀਕ ਆ ਫਿਰ, ਹੈਂ।
ਹਾਂਜੀ।
ਮੰਮੀ ਜੀ, ਕਿੱਥੇ ਚੱਲੇ ਜੇ?
ਮੈਂ ਪੁੱਤ ਚੱਲੀ ਆਂ ਸਬਜ਼ੀਆਂ 'ਚ। ਮੈਂ ਕਿਹਾ ਰਾਤ ਦੀ ਨੇਰੀ ਕਿੰਨੀ ਆਈ ਸੀ ਤੇ ਉਹ ਵੱਲਾਂ ਵੁੱਲਾਂ ਥੱਲੇ ਸੁੱਟ ਦਿੱਤੀਆਂ ਹੋਣੀਆਂ ਨੇਰੀ ਨੇ, ਤੇ ਮੈਂ ਸਵਾਰੀਆਂ ਕਰ ਆਵਾਂ।
ਮੈਂ ਵੀ ਚੱਲਦੀ ਆ ਤੁਹਾਡੇ ਨਾਲ ਫਿਰ।
ਤੂੰ ਕਰਨਾ ਜਾ ਕੇ ਪੁੱਤ?
ਮੰਮੀ, ਘਰੇ ਰਹਿ ਰਹਿ ਕੇ, ਕੰਮ ਕਰ ਕਰਕੇ ਤੇ ਘਰੇ ਹੀ ਬੋਰ ਹੁੰਦੇ ਰਹੀਦਾ। ਮੈਂ ਵੀ ਵੇਖਣ ਜਾਣਾ ਸਬਜ਼ੀਆਂ ਕਿੱਦਾਂ ਦੀਆਂ ਹੋਈਆਂ।
ਚੱਲ ਫਿਰ ਤੂੰ ਵੀ ਤੇ ਜਾ ਘਰੋਂ ਕੌਲਾ ਲੈ ਆ, ਉੱਤੇ ਲਾਲ ਮਿਰਚਾਂ ਲੱਗੀਆਂ, ਫਿਰ ਉਹ ਤੋੜ ਲਿਆਈਂ।
ਠੀਕ ਆ, ਮੈਂ ਲਿਆਉਣੀ।
ਆ ਜਾ ਲੈ ਕੇ। ਤੇ ਨਾ ਕਿਤੇ ਨੇਰ ਖਾਨੇ ਨੇ ਨਾ ਇੰਨਾ ਗੰਦ ਪਾਇਆ ਨਾ ਉਤਰੀ ਨੇ, ਸਾਰੀਆਂ ਵੱਲਾਂ ਥੱਲੇ ਡਿੱਗ ਪੈਂਦੀਆਂ ਨੇ। ਐਡੀਆਂ ਸੋਹਣੀਆਂ ਤਾਂਹ ਚਾੜ੍ਹੀਆਂ ਹਨ ਮੈਂ।
ਨੇਰੀ ਨੇ ਵੀ ਮੰਮੀ ਆਪਣਾ ਕੰਮ ਕਰਨਾ ਹੋਇਆ ਫਿਰ।
ਆਹ, ਨੇਰ ਖਾਨਾ ਤੇ ਕਿਤੇ ਉਤਰਾ ਇੰਨਾ ਆ ਜਾਂਦਾ, ਫਿਰ ਸਾਰੀਆਂ ਡਿੱਗ ਪਈਆਂ ਨੇ।
ਮੈਨੂੰ ਤੇ ਤੁਸੀਂ ਇੱਧਰ ਲੈ ਕੇ ਨਹੀਂ ਆਉਂਦੇ ਬਾਹਰ। ਵਧੀਆ ਲੱਗਦਾ ਬਾਹਰ ਸਬਜ਼ੀ ਸੁਬਜ਼ੀ ਲੱਗੀ ਆ, ਤੋੜਨ ਆਈਏ ਨਾ, ਵਾਹਵਾ ਦਿਮਾਗ ਜਿਹੜਾ ਨਾ ਫਰੈਸ਼ ਜਿਹਾ ਹੋ ਜਾਂਦਾ।
ਚੱਲ ਹੁਣ ਲੈ ਆਇਆ ਕਰਾਂਗੇ। ਆ ਮਿਰਚਾਂ ਤੋੜ ਲੈ ਤੂੰ, ਸਾਰੀਆਂ ਤੋੜ ਲੈ ਲਾਲ ਲਾਲ, ਤੇ ਮੈਂ ਉਹ ਕਰੇਲਿਆਂ ਦੀਆਂ ਵੱਲਾਂ ਵੀ ਤਾਂਹ ਕਰ ਲਾਂ ਸਵਾਰੀਆਂ।
ਠੀਕ ਆ।
ਹੁਣ ਤੇ ਥਾਂ ਵੀ ਬੜਾ ਸੋਹਣਾ ਬਣ ਗਿਆ ਈ ਪੱਧਰਾ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ।
ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਵਧਾਈਆਂ ਆ।
ਪ੍ਰੀਤ, ਤੈਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ ਮੇਰੇ ਵੱਲੋਂ।
Thank you.
ਪ੍ਰੀਤ, ਮੇਰੀ ਗੱਲ ਸੁਣ ਹਾਂ। ਵੇਖ, ਤੇਰੇ ਬਾਰੇ ਪਤਾ ਲੱਗਾ ਸੀ ਮੈਨੂੰ ਕਿ ਤੁਹਾਡੇ ਘਰ ਖੁਸ਼ੀ ਆਉਣ ਵਾਲੀ ਆ, ਤੇ ਮੈਨੂੰ ਸੁਣ ਕੇ ਨਾ ਸੱਚੀ ਬੜਾ ਹੀ ਚਾਅ ਚੜ੍ਹਿਆ। ਬਾਕੀ ਜੋ ਪਿੱਛੇ ਹੋ ਗਿਆ, ਪਿੱਛੇ ਵਾਲੀਆਂ ਗੱਲਾਂ ਪਿੱਛੇ ਛੱਡ ਦਈਏ। ਸਾਰਿਆਂ ਨੂੰ ਪਤਾ ਵਾ ਗਾਂਹ ਸਾਡਾ ਦੋਵਾਂ ਦਾ ਕੋਈ ਕਸੂਰ ਨਹੀਂ ਇਹਦੇ ਵਿੱਚ। ਤੇ ਆਪਾਂ ਜੇ ਹੁਣ ਇੱਥੇ ਇੱਕ ਪਰਿਵਾਰ ਦੇ ਵਿੱਚ ਆ ਹੀ ਗਈਆਂ ਤੇ ਆਪਾਂ ਮਿਲ ਵਰਤ ਨਹੀਂ ਸਕਦੀਆਂ? ਤੇ ਤੂੰ ਮੇਰੀ ਭੈਣ ਦਿਲ 'ਚ ਕੋਈ ਗੱਲ ਨਾ ਰੱਖੀਂ ਤੇ ਇਹ ਵੀ ਨਾ ਸੋਚੀਂ ਕਿ ਸ਼ਾਇਦ ਮੈਂ ਤੇਰੀ ਖੁਸ਼ੀ ਵੇਖ ਕੇ ਤੇ ਜਰ ਨਹੀਂ ਸਕਦੀ ਜਾਂ ਮੈਂ ਤੇਰੀ ਕੋਈ ਦੋਖਣ ਆ। ਸੱਚੀ ਮੈਨੂੰ ਬੜਾ ਵਧੀਆ ਲੱਗਿਆ ਸੁਣ ਕੇ। ਤੇ ਆਪਾਂ ਮਿਲਿਆ ਵਰਤਿਆ ਕਰੀਏ, ਠੀਕ ਆ?
ਕਿਤੇ ਚੱਲੇ ਸੀ ਚਾਚੀ ਜੀ?
ਅਸੀਂ ਹਸਪੀਟਲ ਚੱਲੇ ਆ, ਪ੍ਰੀਤ ਦਾ ਕਾਰਡ ਬਣਾਉਣਾ ਸੀ।
ਠੀਕ ਆ ਠੀਕ ਆ, ਉਹ ਤੇ ਜ਼ਰੂਰੀ ਆ।
ਹਾਂਜੀ।
ਸਰਕਾਰੀ ਕਾਰਡ ਬਹੁਤ ਜ਼ਰੂਰੀ ਆ ਹਨਾ।
ਹਾਂਜੀ।
ਚਲ ਜਾਓ ਫਿਰ, ਠੰਡੇ ਠੰਡੇ ਹੋ ਕੇ ਆਓ ਹਨਾ।
ਚੱਲੇ ਆ।
ਆਇਓ ਘਰ ਕਿਤੇ।
ਚਲੋ ਬਹੁਤ ਚੱਲੀਏ।
ਵੇਖ ਚੌਰਾ ਵੇਂਦਾ ਕਿਤਨਾ ਡੇਲੇ ਪਾੜ ਪਾੜ ਕੇ। ਡੇਲੇ ਤਾਂ ਉਹ ਪਾੜੇ ਨੇ ਨਾ ਇੰਨੇ, ਜਿਸ ਤਰ੍ਹਾਂ ਕਿਤੇ ਕਿਸੇ ਨੂੰ ਖਾ ਹੀ ਲੈਣਾ ਹੁੰਦਾ। ਸੰਦੀਪ ਪੁੱਤ, ਮੇਰੀ ਗੱਲ ਸੁਣ, ਕੂਣ ਬੋਲਣਾ ਤੇਰਾ ਠੀਕ ਹੈ, ਚਲੋ ਦੋਵੇਂ ਭੈਣਾਂ ਕੂਵੋ ਬੋਲੋ, ਪਰ ਥੋੜਾ ਜਿਹਾ ਨਾ ਘਰ ਆਉਣ ਜਾਣ ਤੋਂ ਥੋੜਾ ਜਿਹਾ ਘੱਟ ਹੀ ਰਹਿਣਾ, ਠੀਕ ਹੈ ਨਾ? ਜਿਹੜਾ ਵਿੱਕੀ ਹੈ ਨਾ, ਇਹਦੀ ਇੱਕ ਤੇ ਵੇਖਣੀ ਨਹੀਂ ਚੰਗੀ, ਇੱਕ ਇਹਦੇ ਚਾਲ ਚੱਲਣ ਮਾਸਾ ਨਹੀਂ ਮੈਨੂੰ ਚੰਗੇ ਲੱਗਦੇ, ਬਹੁਤ ਭੈੜਾ ਮੁੰਡਾ ਈ ਇਹ। ਹੁਣ ਵੇਖਿਆ ਨਾ ਕਿਸ ਤਰ੍ਹਾਂ ਵੇਂਦਾ ਜਾਂਦਾ ਸੀ ਡੇਲੇ ਪਾੜ ਪਾੜ ਕੇ।
ਕੋਈ ਨਹੀਂ ਮੰਮੀ।
ਆਹ।
ਮੈਂ ਤੇ ਪ੍ਰੀਤ ਤੱਕ ਹੀ ਰੱਖਣੀ ਆ ਗੱਲਬਾਤ।
ਆਹ।
ਕਿਤੇ ਕੂ ਬੋਲਿਆ ਕਰਾਂਗੇ ਰਾਹ ਗਲੀਏ।
ਆਹ ਨਹੀਂ ਨਹੀਂ ਰਾਹ ਆਹ ਨਹੀਂ ਨਹੀਂ, ਰਾਹ ਗਲੀ ਕੂ ਬੋਲ ਜਿਸ ਤਰ੍ਹਾਂ ਮਰਜ਼ੀ।
ਘਰ ਜਾਣ ਆਉਣ ਦੀ ਕੀ ਲੋੜ ਆ। ਹਾਂਜੀ, ਫੇਰ ਅਗਲੀ ਆਖੂਗੀ ਵੀ ਇਹ ਖਰਿਆ ਮੇਰੀ ਖੁਸ਼ੀ ਦੇ ਵਿੱਚ ਸੜ ਗਈ ਆ।
ਤੁਹਾਨੂੰ ਡੱਕ ਨਹੀਂ। ਆਹ ਨਹੀਂ ਨਹੀਂ, ਇਹ ਕੰਮ ਨਹੀਂ, ਕੂਣ ਬੋਲ ਤੂੰ ਜੋ ਮਰਜ਼ੀ ਕਰ।
ਠੀਕ।
ਆਹ।
ਚਲੋ ਜਾਓ ਤੁਸੀਂ, ਮੈਂ ਇੱਥੇ ਬਹਿਣਾ ਵਾਂ।
ਤੂੰ ਇੱਥੇ ਬਹਿ ਕੇ ਕੀ ਕਰਨਾ? ਤੂੰ ਨਾਲ ਹੀ ਚੱਲ ਹਾਂ।
ਉਹ ਨਹੀਂ, ਮੇਰਾ ਨਹੀਂ ਜੀ ਕਰਦਾ, ਤੁਸੀਂ ਜਾਓ, ਮੈਂ ਉੱਥੇ ਕੀ ਕਰਨਾ ਵਾ? ਮੇਰੇ ਬਾਰੇ ਗੱਲ ਕਰਨੀ ਹੈ ਜਿਹੜੀ ਕਰ ਲਿਓ ਡਾਕਟਰ ਨਾਲ, ਜੇ ਕਹੂਗਾ ਤਾਂ ਮੈਂ ਆ ਜਾਊਂਗਾ, ਆਵਾਜ਼ ਮਾਰ ਲਿਓ, ਮੈਂ ਇੱਥੇ ਹੀ ਆ।
ਤੂੰ ਆਪ ਗੱਲ ਕਰ ਹਾਂ ਜਿਹੜੀ ਵੀ ਕਰਨੀ ਆ।
ਉਹ ਮੈਂ ਨਹੀਂ ਕੋਈ ਗੱਲ ਕਰਨੀ ਕੁਰਨੀ।
ਚੱਲ ਚੱਲ ਉੱਠ, ਇੱਥੇ ਵੀ ਤੂੰ ਬਹਿਣਾ ਹੀ ਆ।
ਯਾਰ ਮੈਂ ਕਿਹਾ ਨਾ ਮੇਰਾ ਨਹੀਂ ਜੀ ਕਰਦਾ ਅੰਦਰ ਜਾਣ ਨੂੰ, ਉਹ ਮਸਜੀ ਅੱਗੇ ਮੇਰਾ ਦਿਮਾਗ ਖਰਾਬ ਹੋਣ ਡਿਆ ਵਾ, ਤੁਸੀਂ ਜਾਓ, ਇੱਥੇ ਬੈਠਾ ਮੈਂ ਸਾਹਮਣੇ।
ਦੱਸ ਜਿਹੜੀ ਗੱਲ ਇਹਨੇ ਕਰ ਲੈਣੀ ਆ, ਉਹ ਅਸੀਂ ਥੋੜੀ ਕਰ ਲੈਣੀ ਆ।
ਤੁਸੀਂ ਗਲਤ ਕਰੋ ਜਾ ਕੇ ਬਾਬਾ, ਆਵਾਜ਼ ਮਾਰ ਲਿਓ ਮੈਨੂੰ, ਇੱਥੇ ਹੀ ਆ।
ਤੇ ਆ ਜਾ ਹਾਂ, ਤੈਨੂੰ ਕੀ ਹੁੰਦਾ ਨਾਲ ਜਾਈਦਾ?
ਉਹ ਮੈਂ ਨਹੀਂ ਆਉਣਾ ਕਹਿਣ ਤੇ ਡਿਆ।
ਚੱਲ ਮੰਮੀ ਆ ਗਏ।
ਹੈਂ, ਹਾਏ ਹਾਏ, ਕਿੱਥੇ ਚੱਲ ਗਿਆ ਇਹ? ਤੇ ਕਿਤੇ ਹੈ ਹੀ ਨਹੀਂਗਾ ਸਾਹਮਣੇ। ਦਫਾ ਹੋਣਾ ਵੀ ਤੇ ਕਿਤੇ ਦਿਖਦਾ ਹੀ ਨਹੀਂਗਾ। ਕੋਹ ਨਹੀਂ ਹਾਲ ਇਹਦਾ ਸੱਚੀ। ਪ੍ਰੀਤ, ਨਾ ਉਹ ਹੀ ਆ ਉੱਥੇ ਤੇ ਨਾ ਮੋਟਰਸਾਈਕਲ ਹੀ ਆ ਤੇ ਨਾ ਉਹ, ਮੈਂ ਸਾਰੇ ਵੇਖਿਆ, ਮੈਨੂੰ ਕਿਤੇ ਵੀ ਨਹੀਂ ਦਿਸਿਆ। ਉਹ ਉੱਡ ਗਿਆ ਹੀ ਕਿਸੇ ਪਾਸੇ ਨੂੰ ਪੱਜ ਲਾ ਕੇ।
ਹਾਏ ਮੰਮੀ, ਤੁਸੀਂ ਤੇ ਅੰਦਰ ਡਾਕਟਰ ਨਾਲ ਗੱਲ ਵੀ ਕੀਤੀ ਆ।
ਤੇ ਮੈਂ ਹੁਣ ਦੱਸ ਕੀ ਕਰਾਂ, ਮੈਨੂੰ ਕੀ ਪਤਾ ਇਹਦਾ।
ਚੱਲ ਕੋਈ ਨਹੀਂ, ਮੈਂ ਫੋਨ ਲਾਉਂਦੀ ਹਾਂ।
ਚੱਲ ਆ ਭਲਾ ਫੋਨ। ਮਰਜ਼ੀ ਨੇ ਕੋ ਬਹਾਨੇ ਬਥੇਰੇ ਆ ਗਏ।
ਮੰਮੀ, ਫੋਨ ਤੇ ਸਵਿਚ ਆਫ ਹੋਣ ਡਿਆ।
ਉੱਡ ਗਿਆ ਕਿ ਬੰਨੇ ਨੂੰ ਕਿ?
ਬਹਿ ਜਾ ਫਿਰ, ਹੁਣ ਕੀ ਕਰਨਾ?
ਡਿੱਗ ਲਈਏ ਘੜੀ ਕੁ?
ਤੇ ਉਡੀਕ ਲੈਨੇ, ਉਂਝ ਵੀ ਅਜੇ ਮੇਰਾ ਕਾਰਡ ਮਿਲਣ ਚ ਵੀ ਮੈਨੂੰ ਟਾਈਮ ਲੱਗਣਾ।
ਚੱਲ ਠੀਕ ਆ। ਕੀ ਕਰਾਂ, ਟੈਨਸ਼ਨ ਜੀ ਪਈ ਰਹਿੰਦੀ ਆ ਸੱਚੀ ਦਿਮਾਗ ਤੇ। ਆ ਵੇਖਾਂ ਹੁਣ ਆਖੋ ਕੰਮ ਥੋੜੀ ਆ। ਜੇ ਆਖਿਆ ਵੀ ਨਾਲ ਆ ਜਾ ਤੇ ਗੋਲੀ ਵੱਜ ਗਈ ਵੀ ਮੈਂ ਨਾਲ ਨਹੀਂ ਜਾਣਾ, ਮੈਂ ਇੱਥੇ ਬਹਿਣਾ ਵਾਂ, ਤਾਂ ਮਿੰਟ 'ਚ ਉਹਦੀ ਕਿਸੇ ਪਾਸੇ ਨੂੰ ਫਰਾਰ ਵੀ ਹੋ ਗਿਆ ਆ।
ਤਾਈਓ ਨਹੀਂ ਅੰਦਰ ਆਏ ਨਾ।
ਚਲਾਕੀਆਂ ਬੜੀਆਂ ਇਹਦੇ ਵਿੱਚ ਸੱਚੀ, ਮੈਂ ਯਕੀਨ ਕਰ ਜਾਂਦੀ ਹਾਂ ਇਹਦੇ ਉੱਤੇ।
ਚੱਲ ਮੰਮੀ, ਮੈਨੂੰ ਆਵਾਜ਼ ਆਈ।
ਤੂੰ ਕੱਲੀ ਲੈ ਆ, ਮੈਂ ਇੱਥੇ ਬਹਿਨੀ ਆ।
ਓਏ ਆ ਵਿੱਕੀ, ਵਿੱਕੀ ਬੱਲੇ, ਕਿਦਾਂ ਵਿੱਕੀ ਭਾ, ਹੋਰ?
ਭਾਜੀ। ਭਾਜੀ ਯਾਰ, ਸਮਾਨ ਲਵਾ ਦੇ, ਅੱਜ ਬੜੀ ਟੋਟ ਲੱਗੀ ਓ ਵੀਰ ਮੇਰਾ।
ਕੀ ਹੋ ਗਿਆ ਤੈਨੂੰ?
ਯਾਰ ਸਮਾਨ ਲਵਾ ਦੇ ਤੂੰ ਬਸ, ਇਹ ਨਾ ਪੁੱਛ ਕੀ ਹੋ ਗਿਆ।
ਉਹ ਸਮਾਨ ਲਵਾਨੇ, ਸਮਾਨ ਜੇਬ 'ਚ ਪਿਆ, ਟੈਨਸ਼ਨ ਕਿਉਂ ਲੈਣਾ ਕਿਸੇ ਗੱਲ ਦੀ ਤੂੰ? ਪੈਸੇ ਕੱਢ ਤੇ ਸਮਾਨ ਲਾ ਲਾ।
ਪੈਸਾ ਨਹੀਂ ਉਹ ਹੈਗਾ ਕੋਈ ਅੱਜ ਮੈਨੂੰ, ਤੂੰ ਇਦਾਂ ਸਮਾਨ ਲਵਾ ਦੇ।
ਐਦਾਂ ਕਿਦਾਂ ਵਿੱਕੀ ਭਾ, ਲਵਾ ਦਾਂ ਤੇ ਸਮਾਨ ਮੈਂ?
ਯਾਰ ਲਵਾ ਦੇ, ਇੱਕ ਦਿਨ ਮਰ ਚੱਲਿਆ, ਕੀ ਹੋ ਗਿਆ ਵਾ? ਅੱਗੇ ਪੈਸੇ ਦੇ ਕੇ ਲੈਂਦਾ ਰਿਹਾ ਸਮਾਨ।
ਕਿੱਦਾਂ ਮੈਂ ਮਰ ਜਾ? ਓ ਯਾਰ ਪੈਸੇ ਲਿਆ ਤੇ ਸਮਾਨ ਲੈ ਲਾ, ਸਮਾਨ ਤੇ ਮੇਰੇ ਕੋਲ ਵਾਧੂ ਪਿਆ ਵਾ, ਅੰਦਰ ਭਰਿਆ ਸਮਾਨ ਨਾਲ।
ਯਾਰ ਇਦਾਂ ਨਾ ਕਰ, ਵੇਲਾ ਭਰਾ ਬਣ ਕੇ, ਇੱਕ ਦਿਨ ਬਸ ਅੱਜ ਥੋੜਾ ਸਮਾਨ ਲੈ।
ਉਹ ਐਦਾਂ ਨਹੀਂ ਲੱਗਣਾ ਵਿੱਕੀ, ਕਿਦਾਂ ਨਿਆਣੀ ਗੱਲਾਂ ਕਰਨ ਡਿਆ ਤੂੰ?
ਚੱਲ ਠੀਕ ਆ ਫਿਰ, ਨਹੀਂ ਲੱਗਣਾ ਤੇ ਮੈਂ ਇੱਥੇ ਮਰ ਜਾਣਾ ਹੀ ਓ ਤੇਰੇ ਬੂਹੇ ਤੇ ਗਾੜੀ, ਠੀਕ ਆ?
ਹੈ ਕਿਦਾਂ ਗੱਲਾਂ ਕਰਨ ਡਿਆ ਤੂੰ, ਮਰ ਜਾ? ਉਹ ਸੁਣ ਲੂ ਕੋਈ ਬੇਵਕੂਫਾ, ਹੋਰ ਉੱਚੀ ਰੌਲਾ ਪਾਈ ਜਾਣਾ ਸੰਘੜ ਤਗੜਾ, ਬਹਿ ਜਾ।
ਤੇ ਫਿਰ ਲਵਾ ਦੇ ਸਮਾਨ, ਕਹਿਣ ਤੇ ਡਿਆ ਵਾਂ।
ਕਿੱਦਾਂ ਲਵਾ ਦਾਂ ਯਾਰ ਤੈਨੂੰ, ਮੈਨੂੰ ਸਮਝ ਨੀ ਲੱਗਦੀ। ਇਹ ਗੱਲ ਏਦਾਂ ਮੈਂ ਲਵਾ ਦਿੰਨਾ ਵਾ, ਪਰ ਦੂਜੇ ਪੈਸੇ ਡਬਲ ਲੈਣੇ ਤੇਰੇ ਕੋਲ ਮੈਂ।
ਬਸ ਅੱਜ ਦੀ ਦਿਹਾੜੀ। ਹਾਂ ਹਾਂ, ਲੱਲੀ ਜਿੰਨੇ ਚਾਹੀਦੇ।
ਹਜ਼ਾਰ ਦਾ ਦੋ ਲੈਣਾ ਤੇਰੇ ਕੋਲ ਮੈਂ।
ਉਹ ਲੱਲੀ ਯਾਰ, ਤੂੰ ਜਾ ਸਮਾਨ ਲਿਆ ਵੀਰ ਮੇਰਾ, ਜਾ।
ਉਹ ਬਹਿ ਜਾ ਵੀ ਇੱਥੇ, ਬਹਿ, ਰੌਲੀ ਕਿਉਂ ਪਾਈ ਜਾਂਦਾ ਮੈਂ? ਸੁਣ ਲੂ ਉੱਥੇ ਗੁਆਂਢੀ, ਚੰਗਾ ਰਹੇਗਾ? ਆਪ ਤੇ ਮੰਨ ਮੈਨੂੰ ਮਰਾਉਣਾ ਨਾਲ, ਮੇਰੇ ਭਾਂਡੇ ਬਣਾਏਗਾ ਤੂੰ ਪੁਲਿਸ ਕੋ। ਚੰਗਾ ਲਵਾਨਾ, ਬਹਿ ਜਾ। ਕਿੱਦਾਂ ਹੀ ਗੱਲਾਂ ਮਾਰਦਾ ਫਿਰਦਾ। ਆ ਲੈ ਫੜ।
ਸਰਿੰਜ ਹੀ ਲਿਆ ਦੇ ਭਰਾ ਮੇਰਾ, ਮੈਂ ਇੱਥੇ ਲਾ ਲਾਂ, ਬੜੀ ਟੋਟ ਲੱਗੀ ਓ।
ਕਿੱਦਾਂ ਦੀ ਗੱਲਾਂ ਕਰਨ ਡਿਆ, ਮੇਰਾ ਦਿਮਾਗ ਖਰਾਬ ਤੇ ਸਹੀ ਜਿੱਦਾਂ ਤੇਰੇ ਮੋਦਰ ਕਿੱਥੇ ਆਇਆ ਸੀ ਵੀ ਇੱਥੇ ਸਮਾਨ ਲਾਉਣ ਦੇਣਾ, ਉੱਥੇ ਵਗ ਜਾ, ਉੱਥੇ ਸਮਾਨ ਲਾ ਆਪਣੇ ਘਰ ਜਾ ਕੇ। ਇੱਥੇ ਮੇਰੇ ਪਰ ਹੋਰ ਸਿਆਪਾ ਪਾਏਗਾ ਤੂੰ।
ਉਹ ਨਹੀਂ ਪੈਂਦਾ ਸਿਆਪਾ, ਮੈਂ ਕਿਹੜਾ ਹੁਣ ਨਵੇਂ ਨੇ ਲਾਉਣਾ ਵਾ, ਅੱਗੇ ਵੀ ਤੇ ਲਾਉਂਦਾ ਰਿਹਾ ਵਾਂ।
ਮੈਂ ਬੇਵਕੂਫ ਨਹੀਂ ਹੈਗਾ ਤੇ ਆਪਣੇ ਘਰ ਤੈਨੂੰ ਲਵਾਵਾਂ ਤੇ ਇੱਥੇ ਤੂੰ ਮਰ ਜੇ ਤੇ ਮੇਰਾ ਸਿਆਪੇ ਮੇਰੇ ਭਾਰਾ ਸਿਆਪਾ ਪਵੇ, ਚੰਗਾ?
ਉਹ ਚੱਲ ਠੀਕ ਆ ਯਾਰ, ਪੈ ਢੱਠੇ ਜਾ।
ਜਾ ਲਾ ਜਾ ਕੇ। ਗੱਲ ਸੁਣ ਇੱਧਰ ਆ।
ਹਾਂ, ਹੈਗੀ ਸਰਿੰਜ ਹੈਗੀ ਆ।
ਤੈਨੂੰ ਮੈਂ ਸੈਂਚਰੀ ਆਵਾਜ਼ ਨਹੀਂ ਮਾਰੀ, ਇਹ ਹਾੜੀ ਧਮਕੀ ਦੇਣ ਡਿਆ ਮੈਨੂੰ ਮਰਨ ਦੀਆਂ, ਇਹ ਹੋਰ ਕਿਉਂ ਜਾ ਕੇ ਦਈ। ਜੇ ਮੈਂ ਸਮਾਨ ਵੇਚਦਾ ਨਾ, ਮੈਂ ਕੱਚੇ ਰੱਸੇ ਨਹੀਂ ਵੱਟੇ, ਮੈਂ ਸਾਰੇ ਇੰਤਜ਼ਾਮ ਕੀਤੇ ਹੁੰਦੇ ਆ।
ਉਹ ਚੱਲ ਠੀਕ ਆ ਯਾਰ, ਦੇ ਦੂੰਗਾ ਪੈਸੇ।
ਜਾ ਕੇ ਹੋਰ ਕਹਿੰਦੇ। ਗੱਲ ਸੁਣ, ਮੁੜ ਕੇ ਇਹ ਧਮਕੀ ਨਾ ਦੇਈਂ ਸਾਡੇ ਗਾੜੀ, ਤੇ ਜੇ ਇਹੋ ਜਿਹੇ ਕੰਮ ਕਰਨੇ ਨਾ ਤੇ ਦਰਵਾਜ਼ੇ ਬੰਦ ਹੀ ਮਿੱਤਰਾ, ਤੇ ਗਾਂਹ ਨੂੰ ਸਾਡੇ ਘਰ ਨਾ ਵੜੀ।
ਉਹ ਨਹੀਂ, ਮੈਂ ਸਮਾਨ ਖੜਿਆ ਕਰਨਾ, ਮੈਂ ਪੈਸੇ ਲੈ ਕੇ ਆਉਂਗਾ। ਮੈਂ ਪਤਾ ਤਾਂ ਹੈਗਾ ਵੀ ਇੱਥੇ ਹੀ ਖੜਦਾ ਵਾਂ।
ਤੇ ਜੇ ਲੈ ਕੇ ਆਉਣਾ ਪੈਸੇ ਲੈ ਕੇ ਆਇਆ ਕਰ, ਬਸ ਸਿੱਧੀ ਗੱਲ।
ਚੱਲ ਠੀਕ ਆ, ਚੰਗਾ।
ਆਹ ਜਾ, ਖੰਡ ਕਰਦਾ ਫਿਰਦਾ, ਮੈਂ ਨਾ ਧਮਕੀਆਂ ਦਿੰਦਾ ਮੈਨੂੰ। ਤੇਰੇ ਅੱਗੇ 20 ਚਾਰ ਦਾ ਮੈਂ ਤੁਹਾਡੇ ਤੇਰੇ ਅੱਗੇ ਆਉਂਦੇ ਬਥੇਰੇ ਇੱਥੇ।
ਮੰਮੀ ਆਏ ਵਿੱਕੀ?
ਨਾ, ਮੈਂ ਤਾਂ ਫੇਰ ਇੱਕ ਵਾਰੀ ਵੇਖ ਕੇ ਆਈ ਆ ਸਾਰੇ, ਮੈਨੂੰ ਤੇ ਦਿਸਿਆ ਹੀ ਕਿਤੇ ਨਹੀਂਗਾ।
ਚਲੋ।
ਬਾਹਰ ਬਈਏ।
ਬਾਹਰ ਬਹਿਨੇ ਕੀ ਪਤਾ ਆ ਹੀ ਜਾਂਦੇ ਆ।
ਚੱਲ ਆ ਜਾ।
ਮੈਂ ਫਿਰ ਲਾਵਾਂ ਫੋਨ?
ਲਾ ਹਾਂ।
ਸਵਿਚ ਆਫ ਹੀ ਆ, ਫੋਨ ਹੀ ਬੰਦ ਕਰ ਦਿੱਤਾ ਆ।
ਚੱਲ ਬਹਿ ਲੈਨੇ ਆ ਘੜੀ ਕੁ, ਉਡੀਕ ਲੈਨੇ ਆ, ਕੀ ਪਤਾ ਆ ਹੀ ਜਾਵੇ।
ਪ੍ਰੀਤ, ਤੂੰ?
ਰਾਜਵਿੰਦਰ, ਤੂੰ ਕੀ ਹਾਲ ਆ?
ਵਧੀਆ, ਤੂੰ ਸੁਣਾ?
ਹਾਂ, ਆਪਣੇ ਬੜਾ ਵਧੀਆ।
ਸਤਿ ਸ਼੍ਰੀ ਆਂਟੀ। ਹੋਰ ਠੀਕ ਆ?
ਹਾਂ, ਠੀਕ ਆ। ਤੂੰ ਗੱਡੀ ਚਲਾ ਲੈਂਦੀ ਆ?
ਹੋਰ, ਮੈਂ ਚਲਾ ਲੈਂਦੀ ਆ।
ਬੱਲੇ ਤੇਰੇ, ਫਿਰ ਤੇ ਤੇਰੇ ਵੱਲ ਵਧਾਈ ਬੜੀ ਆ, ਹੈਂ।
ਤੂੰ ਇੱਥੇ ਕਿੱਦਾਂ?
ਮੈਂ ਬਸ ਕਾਰਡ ਬਣਾਉਣ ਆਈ ਸੀ।
ਅੱਛਾ ਅੱਛਾ।
ਹਾਂ।
ਲੈ ਫਿਰ ਤੇਰੇ ਵੱਲ ਵੀ ਵਧਾਈ ਬਣੀ ਆ।
ਆਹੋ ਕੇ। ਹਾਏ ਯਾਰ, ਤੂੰ ਇੰਨੀ ਵੱਡੀ ਗੱਡੀ ਚਲਾਉਣੀ ਆ, ਤੈਨੂੰ ਡਰ ਨਹੀਂ ਲੱਗਦਾ?
ਲੈ ਪ੍ਰੀਤ, ਇਹ ਚ ਕਾਹਦਾ ਡਰ ਆ? ਮੇਰੇ ਹਸਬੰਡ ਮੈਨੂੰ ਸਿਖਾ ਗਏ ਸੀ।
ਹੈਂ, ਤੇਰੀ ਮੈਰਿਜ ਹੋ ਗਈ ਆ?
ਹਾਂ, ਮੇਰੀ ਮੈਰਿਜ ਹੋ ਗਈ ਆ, 4 ਮਹੀਨੇ ਹੋ ਗਏ ਆ।
ਤੇ ਵੇਖ ਲਾ, ਤੂੰ ਮੈਨੂੰ ਨਹੀਂ ਬੁਲਾਇਆ ਹੈਗਾ। ਮੈਂ ਜਾ ਤੇਰੇ ਨਾਲ ਗੁੱਸੇ ਆ ਹੁਣ।
ਪ੍ਰੀਤ, ਗੁੱਸਾ ਕਾਹਤੋਂ ਕਰਦੀ ਆ? ਹੁਣ ਜਿਹੜੇ ਤਰੀਕੇ ਨਾਲ ਤੂੰ ਵਿਆਹ ਕਰਾਇਆ ਸੀ ਤੇ ਜੇ ਮੇਰੇ ਸਹੁਰਿਆਂ ਨੂੰ ਪਤਾ ਲੱਗਦਾ ਤੇ ਮੇਰੀ ਕਿੰਨੀ ਬਦਨਾਮੀ ਹੋਣੀ ਸੀ, ਤੇ ਨਾਲੇ ਤੂੰ ਮੇਰਾ ਝੂਠਾ ਨਾਂ ਲਾ ਕੇ ਚਲ ਗਈ ਸੀ, ਤੇ ਮੇਰੀ ਦਾਦੀ ਮੈਨੂੰ ਪਤਾ ਮੈਨੂੰ ਮਾਰਨ ਤੱਕ ਗਈ ਸੀ।
ਰਾਜਵਿੰਦਰ, ਸੌਰੀ ਯਾਰ, ਮੈਂ ਤੇਰਾ ਝੂਠਾ ਨਾਂ ਲਾਇਆ। ਤੇ ਉਹ ਸੱਚ ਸ਼ੇਰੇ ਦਾ ਕੀ ਬਣਿਆ?
ਸ਼ੇਰੇ ਦਾ ਕੀ ਬਣਨਾ ਸੀ? ਉਹਨੂੰ ਮੈਂ ਇੱਕ ਮੌਕਾ ਦਿੱਤਾ ਸੀ, ਉਹ ਸੁਧਰਿਆ ਨਹੀਂ ਫਿਰ।
ਵੇਖ ਲਾ ਰਾਜਵਿੰਦਰ, ਤੇਰੀ ਜ਼ਿੰਦਗੀ ਕਿੰਨੀ ਵਧੀਆ ਲੰਘਣ ਡਈ ਆ, ਵਧੀਆ ਘਰ ਵਿੱਚ ਚੱਲ ਗਈ ਆ। ਤੂੰ ਹੀ ਮੈਨੂੰ ਵਿੱਕੀ ਨਾਲ ਮਿਲਾਉਣ ਵਾਲੀ ਤੇ ਮੇਰੀ ਜ਼ਿੰਦਗੀ ਤੇ ਨਰਕ ਬਣ ਗਈ ਆ।
ਪ੍ਰੀਤ, ਤੂੰ ਵੀ ਤੇ ਫਿਰ ਕਾਹਲੀ ਕਰਤੀ ਨਾ ਉਸ ਟਾਈਮ ਦੇ ਵਿੱਚ। ਚਲੋ ਮੰਨਦੇ ਆ ਨਿਆਣਪੁਣੇ 'ਚ ਗਲਤੀਆਂ ਹੁੰਦੀਆਂ ਵਾ, ਪਰ ਤੂੰ ਜ਼ਿਆਦਾ ਹੀ ਕਾਹਲੀ ਕਰ ਗਈ। ਤੂੰ ਐਡਾ ਵੱਡਾ ਕਦਮ ਚੁੱਕ ਲਿਆ। ਨਾ ਚੁੱਕਦੀ ਨਾ ਤਾਂ ਆਪਣੇ ਘਰਦਿਆਂ ਦੇ ਮਗਰ ਲੱਗਦੀ ਤੇ ਅੱਜ ਤੇਰੀ ਜ਼ਿੰਦਗੀ ਵਧੀਆ ਰਹਿਣੀ ਸੀ। ਤੇ ਬਾਕੀ ਵੇਖ ਲੈ ਮੇਰੇ ਵਾਲੀ, ਮੇਰਾ ਘਰ ਪਰਿਵਾਰ, ਮੇਰਾ ਹਸਬੈਂਡ ਇੰਨੇ ਵਧੀਆ ਆ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਮੈਂ ਬੜਾ ਪਛਤਾਉਂਦੀ ਆ ਉਸ ਵੇਲੇ ਘੜੀ ਨੂੰ ਕਿ ਜਦੋਂ ਮੈਂ ਤੇਰੇ ਨਾਲ ਗਈ ਤੇ ਮੇਰੀ ਵਿੱਕੀ ਨਾਲ ਮੁਲਾਕਾਤ ਹੋਈ। ਬਹੁਤ ਪਛਤਾਉਂਦੀ ਆ, ਪਰ ਕੀ ਆਂਦੇ ਹੁੰਦੇ ਸਿਆਣੇ, ਬਾਅਦ ਚ ਪਛਤਾਉਣ ਦਾ ਕੀ ਫਾਇਦਾ ਜਦੋਂ ਚਿੜੀਆਂ ਹੀ ਚੁੱਗ ਗਈ ਖੇਤ।
ਉਹ ਵੀ ਹੁਣ ਤੇ ਕੋਈ ਪਛਤਾਉਣ ਦਾ ਫਾਇਦਾ ਨਹੀਂ ਆ। ਹੁਣ ਤੇ ਆਪਣਾ ਵੱਡਾ ਹਾਰਾ ਦਿਲ ਕਰ ਤੇ ਆਪਣੇ ਘਰ ਰਹਿ ਤੂੰ ਵਧੀਆ।
ਰਾਜਵਿੰਦਰ, ਤੈਨੂੰ ਪਤਾ ਵਿੱਕੀ ਵੀ ਨਸ਼ੇ ਬੜੇ ਕਰਦਾ ਆ।
ਵੇਖ ਪ੍ਰੀਤ, ਕਹਿੰਦੇ ਨਹੀਂ ਹੁੰਦੇ ਜਿੱਦਾਂ ਦੀ ਸੰਗਤ ਉਦਾਂ ਦੀ ਰੰਗਤ। ਮੈਨੂੰ ਜਰਾ ਸ਼ੇਰੇ ਬਾਰੇ ਪਹਿਲਾਂ ਪਤਾ ਲੱਗ ਗਿਆ ਤੇ ਤੈਨੂੰ ਵਿੱਕੀ ਬਾਰੇ ਬਾਅਦ ਚ ਪਤਾ ਲੱਗਾ। ਤੇ ਬਾਕੀ ਤੂੰ ਵੀ ਆਪਣੇ ਦਿਮਾਗ ਤੋਂ ਨਹੀਂ ਕੰਮ ਲਿਆ। ਤੇ ਜੇ ਹੁਣ ਸ਼ੇਰਾ ਮੈਨੂੰ ਧੋਖੇਬਾਜ਼, ਬੇਵਫਾ ਕਹਿੰਦਾ ਵਾ ਤੇ ਕਹੀ ਜਾਵੇ, ਮੈਨੂੰ ਕੋਈ ਅਸਰ ਨਹੀਂ ਹੈਗਾ। ਚੰਗੀ ਰਹਿ ਗਈ ਮੈਂ ਉਹਦੇ ਤੋਂ ਪਿਛਾਂਹ ਕਦਮ ਕਰ ਲਈ ਸੀ।
ਬੜਾ ਵਧੀਆ, ਬਹੁਤ ਵਧੀਆ ਤੂੰ ਕੀਤਾ। ਮੈਨੂੰ ਪੁੱਛ ਕੇ ਵੇਖ, ਕਿਹੜੇ ਭਾਅ ਵਿਕਣ ਡਈ ਆ। ਨਾ ਮੈਂ ਮੰਮੀ ਡੈਡੀ ਜੋਗੀ ਰਹੀ, ਨਾ ਹੁਣ ਮੈਂ ਸਹੁਰਿਆਂ ਜੋਗੀ।
ਪਰ ਪ੍ਰੀਤ, ਤੂੰ ਇੱਥੇ ਗਲਤੀ ਕਰ ਗਈ ਨਾ, ਜਦੋਂ ਤੇਰਾ ਮਾਂ ਬਾਪ ਤੈਨੂੰ ਲੈਣ ਆਇਆ ਸੀ ਨਾ, ਤੇ ਤੈਨੂੰ ਚੱਲ ਜਾਣਾ ਚਾਹੀਦਾ ਸੀ ਚੁੱਪ ਕਰਕੇ।
ਹਾਏ ਰਾਜਵਿੰਦਰ, ਮੈਨੂੰ ਸਾਰਿਆਂ ਨੇ ਬੜਾ ਸਮਝਾਇਆ ਸੀ, ਪਰ ਕੀ ਆਂਦੇ ਹੁੰਦੇ ਉਹੀ ਹੂੜ ਮੱਤ ਕਰ ਗਈ ਨਾ, ਬਸ ਇੱਕੋ ਹੀ ਦਿਮਾਗ ਤੇ ਰੱਟ ਰੱਟੀ ਕਿ ਵਿੱਕੀ ਦੇ ਨਾਲ ਹੀ ਰਹਿਣਾ, ਵਿੱਕੀ ਬੜਾ ਚੰਗਾ, ਵਿੱਕੀ ਬੜਾ ਚੰਗਾ। ਇਸੇ ਕਰਕੇ ਹੀ ਬਸ ਮੈਂ।
ਤੇਰੀਆਂ ਅੱਖਾਂ ਤੇ ਉਹੀ ਵਿੱਕੀ ਦਾ ਹੀ ਪਰਦਾ ਚੜ ਗਿਆ ਸੀ।
ਚੱਲ ਕੀ ਕਰਨਾ ਹੁਣ ਫਿਰ, ਹੁਣ ਤੇ ਨਵੀਂ ਜ਼ਿੰਦਗੀ ਨਾਲ ਸ਼ੁਰੂ ਹੋਈ ਆ, ਹੁਣ ਵੇਖੋ ਸ਼ਾਇਦ ਫਰਕ ਪੈ ਹੀ ਜਾਵੇ।
ਕੋਈ ਪਤਾ ਨਹੀਂ, ਕੀ ਪਤਾ ਬੱਚੇ ਵੱਲ ਦੇਖ ਕੇ ਫਰਕ ਪੈ ਜੇ। ਬਾਕੀ ਤੂੰ ਖੁਸ਼ ਰਿਹਾ ਕਰ ਹੁਣ ਇਸ ਹਾਲਤ ਵਿੱਚ।
ਹਾਂ, ਤੇ ਤੂੰ ਇੱਧਰ ਕਿੱਧਰ?
ਮੈਂ ਬਸ ਇੱਥੇ ਅੱਡੇ ਤੱਕ ਆਈ ਸੀ ਤੇ ਮੰਮੀ ਨੇ ਮੈਨੂੰ ਫੋਨ ਕੀਤਾ ਕਿ ਮੇਰੀ ਦਵਾਈ ਫੜ ਲਈ, ਗੋਡੇ ਗੁੱਡੇ ਦੁਖਦੇ ਰਹਿੰਦੇ ਆ, ਤੇ ਮੈਂ ਉਹ ਲੈਣ ਆਈ ਸੀ ਤੇ ਪਰਚੀ ਮੰਮੀ ਨੇ ਮੈਨੂੰ WhatsApp ਕਰਤੀ ਸੀ।
ਅੱਛਾ ਅੱਛਾ, ਤੇ ਫਿਰ ਕਦੋਂ ਦੀ ਤਿਆਰੀ ਹੈ ਤੇਰੀ ਬਾਹਰ ਦੀ?
ਬਸ ਮੈਂ ਵੀ ਹੁਣ ਕੁਛ 6 ਮਹੀਨੇ ਲੱਗਣੇ ਆ, ਮੈਂ ਵੀ ਚੱਲ ਜਾਣਾ ਵਾ। 15 ਕੁ ਦਿਨ ਹੋ ਗਏ ਮੇਰੇ ਹਸਬੈਂਡ ਨੂੰ ਗਿਆ ਨੂੰ, ਤੇ ਹੁਣ 6 ਕੁ ਮਹੀਨਿਆਂ ਤੱਕ ਮੇਰਾ ਵੀਜ਼ਾ ਲੱਗ ਜਾਣਾ। ਤੇ ਬਾਕੀ ਉਹ ਕਹਿੰਦੇ ਸੀ ਗੱਡੀ 'ਚ ਤੇਲ ਪਵਾਇਆ ਕਰ, ਘੁੰਮਿਆ ਫਿਰਿਆ ਕਰ, ਐਸ਼ਾਂ ਕਰ, ਤੈਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਵਾਕਈ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਸੱਸ ਸਹੁਰਾ ਵੀ ਇੰਨੇ ਚੰਗੇ ਆ ਨਾ, ਕਿਤੇ ਕਹਿਣ ਦੀਆਂ ਗੱਲਾਂ ਵਾ।
ਚੱਲ ਵਧੀਆ ਫਿਰ।
ਚੱਲ ਠੀਕ ਆ ਪ੍ਰੀਤ, ਫਿਰ ਮੈਂ ਲੈ ਲਾਂ ਦਵਾਈ ਹੈਂ।
ਚੱਲ ਠੀਕ ਹੈ, ਚੰਗਾ।
ਹੈ ਨਹੀਂ, ਇਹ ਕੌਣ ਹੀ ਕੁੜੀ?
ਮੰਮੀ, ਇਹ ਮੇਰੀ ਸਹੇਲੀ ਸੀ, ਮੈਂ ਤੇ ਇਹ ਦੋਵੇਂ ਜਣੀਆਂ ਇਕੱਠੀਆਂ ਪੜ੍ਹਦੀਆਂ ਰਹੀਆਂ ਵਾਂ।
ਅੱਛਾ।
ਹਾਂਜੀ। ਮੰਮੀ, ਲਾਵਾਂ ਫਿਰ ਵਿੱਕੀ ਨੇ ਕਰੇ ਫੋਨ ਭਲਾ?
ਲਾ ਹਾਂ, ਨਹੀਂ ਤੇ ਫਿਰ ਅਸੀਂ ਤੇ ਚੱਲੀਏ ਘਰ।
ਨਹੀਂ ਚੁੱਕਣੇ ਮੰਮੀ।
ਚੱਲ ਆ ਫਿਰ ਚੱਲੀਏ, ਉੱਥੋਂ ਕੋਈ ਚੀਜ਼ ਲੈ ਲੈਣੇ ਆ।
ਚਲੋ ਜੀ। ਮੇਰਾ ਤੇ ਨਾ ਸਿਰ ਹੀ ਹੁਣ ਦੁਖਣ ਡਿਆ ਪਿਆ ਆ।
ਉਹ ਚੱਲ ਚੁੱਪ ਕਰ ਮੇਰੀ ਧੀ, ਨਾ ਖਾ ਪੈਣਾ, ਕਦੋਂ ਦੀ ਖਪਣ ਡਈ ਆ, ਸਿਰ ਹੀ ਦੁਖਣਾ ਆ।
ਤੇ ਕੀ ਕਰਾਂ ਮੰਮੀ, ਕਦੋਂ ਦੇ ਆਪਾਂ ਵਿਹਲੇ ਹੋਏ ਆ, ਕਿੰਨਾ ਟਾਈਮ ਹੋ ਗਿਆ ਸਾਨੂੰ ਉਡੀਕਦਿਆਂ ਉਡੀਕਦਿਆਂ। ਜੇ ਸਾਨੂੰ ਉਡੀਕਣਾ ਨਾ ਪੈਂਦਾ, ਆਪਾਂ ਠੰਡੇ ਠੰਡੇ ਘਰ ਆ ਜਾਂਦੇ। ਧੁੱਪ ਚੜ ਗਈ ਉੱਤੋਂ, ਕੋਈ ਚੀਜ਼ ਵੀ ਨਹੀਂ ਮਿਲਦੀ ਹੈਗੀ।
ਕੀ ਕਰਾਂ ਫਿਰ, ਜਦੋਂ ਹੁਣ ਸਮਝਦਾ ਹੀ ਨਹੀਂ ਇਹਨਾਂ ਗੱਲਾਂ ਨੂੰ ਤੇ ਮੈਂ ਵੀ ਕੀ ਕਰ ਸਕਦੀ ਆ? ਮੇਰੀ
ਮੰਮੀ, ਮੇਰੇ ਕੋਲ ਲੇਖੇ ਲੈ ਲਓ, ਜੇ ਇਹ ਸੁਧਰ ਜੂਗਾ। ਇਹ ਕਦੀ ਨਹੀਂ ਬੰਦਾ ਸੁਧਰ ਸਕਦਾ, ਇਹਦੇ ਸਿਰਫ ਆਪਣੀ ਮੌਤ ਖਰੀਦਣੀ ਆ ਕਿਸੇ ਨਾ ਕਿਸੇ ਤਰੀਕੇ।
ਦਫਾ ਕਰ, ਨਹੀਂ ਹਟਦਾ ਤੇ ਨਾ ਹਟੇ। ਸਿਆਣੇ ਆਂਦੇ ਹੁੰਦੇ ਨਾ, ਮੱਕਿਓਂ ਅੱਗੇ ਜਾੜ ਹੀ ਆ, ਹੁਣ ਇਹਦੇ ਵਾਸਤੇ ਜਾੜ ਹੀ ਆ। ਮਰਨ ਦੇ ਨੂੰ ਮਰਦਾ ਵਾ ਤੇ ਕੀ ਕਰੀਏ ਫਿਰ, ਉਹ ਨਹੀਂ ਜਦੋਂ ਹਟਦਾ ਤੇ।
ਸਾਰਾ ਪੈਸਾ ਵੀ ਖਾ ਲਿਆ ਵਾ। ਪਤਾ ਮੈਨੂੰ ਹੁਣ ਲੱਗਾ ਜਾ ਕੇ, ਜਦੋਂ ਸਾਰਾ ਕੁਝ ਇਹਨੇ ਖਤਮ ਕਰ ਦਿੱਤਾ। ਮੈਨੂੰ ਪਤਾ ਹੁੰਦਾ ਮੈਂ ਕਮ ਸੇ ਕਮ ਥੋੜੇ ਬਹੁਤੇ ਪੈਸੇ ਆਪਣੇ ਲਈ ਬਚਾ ਲੈਂਦੀ।
ਕੀ ਪਤਾ ਇਸ ਚਵਲ ਔਂਤਰੀ ਕਿਹਦੇ ਤੇ ਚੱਲ ਗਿਆ ਵਾ, ਨਾ ਇਹਨੂੰ ਘਰ ਦਾ ਫਿਕਰ, ਨਾ ਇਹਨੂੰ ਬਾਹਰ ਦਾ ਫਿਕਰ, ਮਰ ਜਣੇ ਨੂੰ ਇੱਕੋ ਹੀ ਰੱਟ ਲੱਗੀ ਰਹਿੰਦੀ ਆ 24 ਘੰਟੇ। ਜੇ ਇਹ ਚੱਜ ਦਾ ਹੋਵੇ ਤੇ ਸਾਨੂੰ ਕੀ ਲੋੜ ਸੀ ਧੁੱਪੇ ਮੋਟਰਸਾਈਕਲ ਤੇ ਮਰਦੀ, ਅਸੀਂ ਗੱਡੀ ਤੇ ਨਾ ਜਾਂਦੇ।
ਗੱਡੀ 'ਚ ਜਦੋਂ ਤੇਲ ਹੀ ਨਹੀਂ ਪੂਰਾ ਹੋਣਾ ਤੇ ਫਿਰ ਫਾਇਦਾ ਕੀ ਹੈਗਾ ਗੱਡੀ ਦਾ ਵੀ।
ਚੱਲ ਦਫਾ ਕਰ, ਛੱਡ ਇਹਨਾਂ ਗੱਲਾਂ ਨੂੰ, ਆਹੋ ਗੱਲਾਂ ਨੇ ਖਾ ਲਈ ਆ ਜਾਨ ਸਾਡੀ। ਚੱਲ ਉੱਥੇ ਪੱਖਾ ਛੱਡ ਤੇ ਘੜੀ ਪਈਏ।
ਕੀ ਸੋਚਿਆ ਸੀ ਤੇ ਕੀ ਹੋ ਗਿਆ। ਲੋਕ ਤੇ ਪੈਰ ਦੇ ਉੱਤੇ ਕੁਹਾੜਾ ਮਾਰਦੇ ਆ, ਮੈਂ ਤੇ ਕੁਹਾੜੇ ਤੇ ਛਾਲ ਹੀ ਮਾਰਤੀ। ਕੁਛ ਨਹੀਂ ਬਚਿਆ। ਮਾਂ ਪਿਓ ਵੀ ਗਵਾਏ, ਇੱਜ਼ਤ ਵੀ ਗਵਾਈ ਤੇ ਸੁੱਖ ਕੁਛ ਨਹੀਂ ਪਾਇਆ।
ਆ ਗਿਆ ਆ, ਬੜੀ ਛੇਤੀ ਆਇਆ ਆ। ਜਿਹੜੇ ਪਿਓ ਨੂੰ ਮਿਲਣ ਗਿਆ ਨਾ, ਉਹਦੇ ਕੋਲ ਹੀ ਰਹਿ ਲੈਣਾ ਸੀ, ਹੁਣ ਘਰ ਕੀ ਲੈਣ ਆਇਆ ਵਾ? ਮੈਂ ਵੀ ਆਖਾਂ ਵੀ ਇੱਕੋ ਵਾਰੀ ਆਖਾਂ ਤੇ ਕਿੱਦਾਂ ਏਡੀ ਛੇਤੀ ਤੁਰ ਪਿਆ ਆ। ਸਵੇਰੇ ਮਰਨ ਡਿਆ ਸੀ, ਤੜਫਣ ਡਿਆ ਸੀ ਵੀ ਮੈਨੂੰ ਆਹ ਹੋਣ ਡਿਆ ਤੇ ਮੈਨੂੰ ਆਹ ਹੋਣ ਡਿਆ, ਤੁਸੀਂ ਮੇਰਾ ਸਾਥ ਦਿਓ। ਤੇ ਮੈਂ ਮਰ ਜਨੇ ਦਾ ਸਾਥ ਦੇਨੇ ਆ। ਮੈਂ ਤੇਰੇ ਬਾਰੇ ਡਾਕਟਰ ਨਾਲ ਗੱਲ ਕੀਤੀ ਤੇ ਡਾਕਟਰਾਂ ਦਾ ਜਾ ਉਹਨੂੰ ਸੱਦ ਕੇ ਲਿਆ। ਤੇ ਜੇ ਮੈਂ ਬਾਹਰ ਆਈ, ਕਦੀ ਮੈਂ ਇੱਧਰ ਵੇਖਾਂ, ਕਦੀ ਇੱਧਰ ਵੇਖਾਂ, ਕਿੱਥੇ ਉੱਡ ਗਿਆ, ਕਿਹੜੇ ਖੂਹ 'ਚ ਪੈ ਗਿਆ ਹਾਂ। ਵੇਖਾਂ ਮਰ ਜਨੇ ਦੀਆਂ ਅੱਖਾਂ ਕਿੱਦਾਂ ਹੁਣ ਤਾਲੇ ਲੱਗੀਆਂ ਵਾ, ਹੁਣ ਕਿਤੇ ਮਰਨੇ ਕੋ ਕਿਤੇ ਵੇਖਿਆ ਵੀ ਨਹੀਂ ਚੱਜ ਨਾਲ ਜਾਣ ਡਿਆ।
ਮੰਮੀ, ਤੁਸੀਂ ਜਿੰਨਾ ਮਰਜ਼ੀ ਬੋਲੀ ਜਾਓ, ਹੁਣ ਮਜਾਲ ਆ ਕਿ ਮੰਨਣ ਆਪਣੀ ਗਲਤੀ। ਇਹਨਾਂ ਨੇ ਤੇ ਕਦੀ ਵੀ ਨਹੀਂ ਆਪਣੀ ਗਲਤੀ ਮੰਨਣੀ।
ਮੈਂ ਐਡਾ ਗਿਰਿਆ ਹੋਇਆ ਇਨਸਾਨ ਨਹੀਂ ਹੈਗਾ ਕਿ ਆਪਣੀ ਗਲਤੀ ਨਾ ਮੰਨਾਂ। ਹਾਂ, ਕਰਕੇ ਆਇਆ ਮੈਂ, ਕੀਤਾ ਆ ਅੱਜ, ਪਰ ਕਿਹਦੇ ਸਿਰ ਚੜ ਕੇ ਕੀਤਾ? ਤੁਹਾਡੇ ਦੋਵਾਂ ਦੇ ਸਿਰ ਚੜ ਕੇ। ਕੀ ਕਾਂਡੀਆਂ ਸੀ ਸਵੇਰੇ ਤੁਸੀਂ? ਹੈਂ, ਬੜੀਆਂ ਜੱਫੀਆਂ ਪਾਉਣ ਡੀਆਂ ਸੀ ਉਹਨਾਂ ਨਾਲ, ਜਿੱਦਾਂ ਤੁਹਾਡੀਆਂ ਬੜੀਆਂ ਸਕੀਆਂ ਸੋਧਰੀਆਂ ਹੁੰਦੀਆਂ ਉਹ। ਚੰਗਾ ਭਲਾ ਪਤਾ ਵੀ ਆ ਇੱਟ ਕੁੱਤੇ ਦਾ ਵੈਰ ਆ ਸਾਡਾ ਉਹਨਾਂ ਦੇ ਨਾਲ, ਫੇਰ ਉਹਦੇ ਨਾਲ ਜੱਫੀਆਂ ਪਾਉਣ ਡਈ ਤੂੰ। ਕਿਹੜੀ ਬਿਮਾਰੀ ਤੋਂ ਪਾਉਣ ਡਈ ਸੀ ਜੱਫੀਆਂ?
ਤੇ ਉਹ ਮੇਰੀ ਭੈਣ ਲੱਗਦੀ ਆ, ਉਹਨੇ ਮੈਨੂੰ ਕਵਾ ਲਿਆ ਤੇ ਫਿਰ ਕਾਹਦੀ ਆਖਰ ਆ ਗਈ ਆ?
ਭਰਾ ਤੇ ਫਿਰ ਮੇਰਾ ਵੀ ਕਵਲ ਲੱਗਦਾ ਹੈ, ਮੈਂ ਨਹੀਂ ਪਾਉਂਦਾ ਉਹਨੂੰ ਜੱਫੀਆਂ।
ਤੇ ਵਿੱਕੀ, ਮੈਂ ਤੇ ਤੁਹਾਨੂੰ ਮਨਾ ਨਹੀਂ ਨਾ ਕੀਤਾ ਹੈਗਾ। ਠੀਕ ਹੈ, ਤੁਸੀਂ ਲੜਦੇ ਰਹਿੰਦੇ ਜੇ, ਉਹ ਗੱਲ ਵੱਖਰੀ ਆ। ਉਹਨੇ ਹੁਣ ਮੈਨੂੰ ਕਵਾਇਆ ਤੇ ਮੰਮੀ ਕੀ ਗੱਲ, ਮੈਂ ਨਾ ਉਹਨੂੰ ਬੋਲਦੀ, ਉਹਦੇ ਨਾਲ ਨਾ ਬੋਲਦੀ?
ਜਦੋਂ ਸਾਰਾ ਚੰਗਾ ਭਲਾ ਪਤਾ ਵਾ ਕਿ ਸਾਡਾ ਉਹਨਾਂ ਦੇ ਨਾਲ ਕੀ ਹਿਸਾਬ ਕਿਤਾਬ ਆ, ਫਿਰ ਤੇਰਾ ਮਤਲਬ ਕੀ ਬਣਦਾ ਕਵਾਉਣ ਦਾ? ਜੇ ਉਹਨੇ ਕਵਾ ਲਿਆ ਸੀ ਤੇ ਚੁੱਪ ਕਰਕੇ ਲੰਘ ਜਾਂਦੀ ਗਾਂਹ, ਮੈਂ ਮਗਰ ਆਉਣ ਹੀ ਡਿਆ ਸੀ।
ਆਪਣੀ ਨਾ ਜਿਹੜੀ ਗਲਤੀ ਨਾ ਤੇ ਪਰਦੇ ਨਾ ਪਾਓ, ਮੈਨੂੰ ਸਾਰਾ ਹੀ ਪਤਾ ਵਾ। ਤੁਸੀਂ ਆਪਣੀ ਗਲਤੀ ਛੁਪਾਉਣ ਕਰਕੇ ਆਹ ਸਾਰਾ ਕੁਝ ਕਰਨ ਡੇ ਜੇ, ਸਾਰਾ ਕਸੂਰ ਮੇਰੇ ਤੇ ਸੁੱਟੀ ਜਾਣ ਡੇ ਜੇ।
ਨਹੀਂ ਤੇ ਕੋਣ ਨਾਲ ਕੀ ਹੋ ਗਿਆ ਆ?
ਤਾਂ ਸੁੱਟਣਾ ਨਹੀਂ।
ਮੂੰਹ 'ਚ ਪਾ ਲਿਆ ਉਹਨੇ ਇਹਨੂੰ।
ਮਾਤਾ, ਤੂੰ ਤੇ ਚੁੱਪ ਹੀ ਕੀਤੀ ਰਹਿ ਤੇ ਚੰਗੀ ਗੱਲ ਹੀ ਉਹ।
ਅੱਛਾ।
ਆਹੋ।
ਇਹ ਨਹੀਂ ਪੁੱਛਿਆ,
ਮਾਤਾ ਦਾ ਬੜਾ ਤੂੰ ਚੁੱਪ ਕਰਾਉਣਾ ਆ।
ਇਹ ਨਹੀਂ ਪੁੱਛਿਆ ਕਿ ਤੁਸੀਂ ਉੱਥੋਂ ਇੱਥੇ ਤੱਕ ਕਿੱਦਾਂ ਆਈਆਂ ਜੇ। ਧੁੱਪ ਦੇ ਵਿੱਚ ਆਪਾਂ ਦੋਵੇਂ ਜਣੀਆਂ ਖਪਦੀਆਂ ਆਈਆਂ ਵਾ, ਆਪ ਤੁਸੀਂ ਪਤਾ ਨਹੀਂ ਕਿੱਧਰ।
ਉੱਥੋਂ ਹੀ ਹੋ ਗਿਆ ਵਾਂ, ਹੋਰ 10 ਮਿੰਟ ਵੇਟ ਕਰ ਲੈਂਦੀਆਂ। ਹਾਂ, ਕੀ ਹੋ ਚੱਲਿਆ ਸੀ?
10 ਮਿੰਟ? ਆਪਾਂ ਤਾਂ 3 ਘੰਟੇ ਵੇਟ ਕੀਤੀ ਸੀ।
ਬਹੁਤ
ਖੇ
ਹੋਰ ਦੱਸ।
ਘੰਟੇ ਵੇਟ ਕੀਤੀ।
ਖਾਣ ਨਿਕਲਿਆ ਸੀ ਤੇ ਆ ਕਿੱਦਾਂ ਜਾਂਦਾ? ਜਾ ਮਰ ਪਰੇ ਜਾ ਕੇ, ਤੇਰਾ ਤੇ ਰੋਜ਼ ਦਾ ਹੀ ਕੰਮ ਆ। ਤੂੰ ਏਦਾਂ ਹੀ ਮਰਨਾ ਵਾ ਨਾ, ਤੇ ਨਾਲੇ ਤੂੰ ਰੋਜ਼ ਮੈਨੂੰ ਮਾਰਦਾ। ਤੈਨੂੰ ਮੈਂ ਜ਼ਹਿਰ ਦੇਣੀ, ਇੱਕੋ ਦਿਨ ਮਰ ਜਾ ਤੇ ਮੇਰੇ ਗਲੋਂ ਲੱਥ ਜਾ।
ਠੀਕ ਆ, ਦੇ ਦਿਓ ਜ਼ਹਿਰ, ਕੋਈ ਗੱਲ ਨਹੀਂ, ਖਾ ਲੂੰਗਾ ਮੈਂ।
ਖਾ ਲਾ ਫਿਰ।
ਹੋਰ ਪਾਓ ਉਹਨਾਂ ਨੂੰ ਜੱਫੀਆਂ, ਤੁਹਾਡੇ ਸਿਰ ਚੜ ਕੇ ਕਿਸੇ ਦਿਨ ਮੈਂ ਮਰ ਹੀ ਜਾਣਾ ਵਾ।
ਮੈਂ ਕਿਹਾ ਸੀ ਨਾ ਮੰਮੀ, ਤੁਸੀਂ ਮੇਰੇ ਵਾਰੀ ਕਹਿੰਦੇ ਆ ਕਿ ਨਹੀਂ ਤੂੰ ਨਾ ਇਦਾਂ ਬੋਲ, ਹੁਣ ਦੱਸੋ।
ਤੇ ਬੋਲਣ ਦਾ ਉਹਨੂੰ ਕੋਈ ਅਸਰ ਹੈਗਾ ਆ? ਉਹਦੀ ਸਿਹਤ ਤੇ ਤਾਂ ਕੋਈ ਵੀ ਨਹੀਂ ਅਸਰ।
ਉਹਨੂੰ ਤੇ ਇਹ ਵੀ ਨਹੀਂ ਪਤਾ ਹੈਗਾ ਕਿ ਸਾਡੇ ਨਾਲ ਇੱਕ ਹੋਰ ਜ਼ਿੰਦਗੀ ਜੁੜਨ ਲੱਗੀ ਆ ਤੇ ਮੈਂ ਹੁਣ ਹੀ ਹਟ ਜਾ ਇਹਨਾਂ ਕੰਮਾਂ ਤੋਂ।
ਨਾ ਧੀਏ ਨਾ ਖਪੀ ਜਾ, ਤੇਰੇ ਸਾਹਮਣੇ ਮੈਂ ਵੇਖਾਂ ਉਹਦੀ ਕਿੰਨੀ ਕੁੱਤੇ ਖਾਣੀ ਕੀਤੀ ਆ, ਉਹਨੂੰ ਕਿਹੜਾ ਨਾਲੇ ਕੋਈ ਅਸਰ ਹੈਗਾ ਆ? ਨਾ ਇੰਨਾ ਖਪਿਆ ਕਰ, ਚੁੱਪ ਕਰ ਜਾ, ਉਹਦੇ ਵੀ ਵੱਸ ਦੀ ਗੱਲ ਨਹੀਂ ਹੈਗੀ। ਨਾਲੇ ਆਪ ਹੀ ਤੇ ਤੂੰ ਕਹਿੰਦੀ ਸੀ ਵੀ ਮੰਮੀ ਇਹਦਾ ਸਾਥ ਦਈਏ, ਤੇ ਜਦੋਂ ਹੁਣ ਮੈਂ ਵੀ ਸਲਾਹ ਕੀਤੀ ਵੀ ਚੱਲ ਇਹਦਾ ਸਾਥ ਦਿੰਨੇ ਆ, ਤੇ ਪੁੱਤ ਹੁਣ ਕੀ ਪਤਾ ਉਹਦੀ ਵੀ ਕੀ ਮਜਬੂਰੀ ਆ ਜਿਹੜਾ ਉਹਦੇ ਕੋਲ ਨਹੀਂ ਰਿਹਾ ਜਾਂਦਾ।
ਮੰਮੀ ਠੀਕ ਆ, ਮਜਬੂਰੀ ਆ, ਜਦੋਂ ਨਾਲ ਗਏ ਸੀ ਤੇ ਸਾਡੇ ਨਾਲ ਹੀ ਵਾਪਸ ਆਉਂਦੇ ਹਾਂ, ਨਾ ਇੱਧਰ ਉੱਧਰ ਜਾਂਦੇ। ਹੁਣ ਬੰਨ ਬੰਨ ਕੇ ਤੇ ਨਹੀਂ ਨਾ ਰੱਖਿਆ ਜਾਣਾ।
ਨਾਲ ਤੇ ਤਾਂ ਹੀ ਆਉਂਦਾ ਜੇ ਉਹਦੇ ਵੱਸ ਦੀ ਗੱਲ ਹੁੰਦੀ। ਉਹਨੂੰ ਤੇ ਮੌਕਾ ਮਿਲਿਆ ਘਰੋਂ ਬਾਹਰ ਜਾਣ ਦਾ, ਤੇ ਜਿਹੜਾ ਅੰਦਰ ਦਾ ਸ਼ੈਤਾਨ ਸੀ ਉਹ ਉਹਨੂੰ ਖਿੱਚ ਕੇ ਲੈ ਗਿਆ।
ਵੇ ਮੈਂ ਸੱਸ ਕੁੱਟਣੀ, ਵਿੱਚ ਬੋਲੀ ਨਾ ਤੂੰ, ਵੇ ਮੈਂ ਸੱਸ ਕੁੱਟਣੀ।